ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ ਪੁਰਜਾ ਪੁਰਜਾ ਕਟਮਰੇ ਕਭੋ ਨਾ ਛਾਡੇ ਖੇਤ ਇਹ ਪਵਿੱਤਰ ਪੰਕਤੀ ਪੜਨ ਨੂੰ ਬੜੀ ਸਖਾਲੀ ਆ ਪਰ ਜਿਸਲੇ ਇਹਨੂੰ ਪਿੰਡੇ ਤੇ ਹੜਾਉਣਾ ਪਵੇ ਫੇਜੇ ਗੁਰੂ ਦੀ ਬਖਸ਼ਿਸ਼ ਹੋਵੇ ਤਾਂ ਇਹ ਅਵਸਥਾ ਪ੍ਰਾਪਤ ਹੁੰਦੀ ਜੇ ਇਸ ਅਵਸਥਾ ਦੇ ਵਿੱਚ ਸਾਡੇ ਅਮਰ ਸ਼ਹੀਦ ਸੰਤ ਬਾਬਾ ਚਾਰਨ ਸਿੰਘ ਜੀ ਜਿਹੜੇ ਇੱਕ ਮਹਾਨ ਤਪੱਸਵੀ ਇੱਕ ਹੁੰਦੀਆਂ ਸੁਣੀਆਂ ਸੁਣਾਈਆਂ ਗੱਲਾਂ ਇੱਕ ਹੁੰਦੀਆਂ ਸਾਹਮਣੇ ਪਰਤੱਖ ਜਿਹੜੀਆਂ ਵਾਪਰ ਜਾਂਦੀਆਂ ਇਹ ਕਿੱਥੋਂ ਤਾਕਤ ਦਿੱਤੀ ਸਤਿਗੁਰੂ ਜੀ ਨੇ ਇਹ ਤਾਕਤ ਨਾਮ ਦੇ ਵਿੱਚੋਂ ਬਖਸ਼ਿਸ਼ ਕੀਤੀ ਜਿਹਦੀ ਸਾਖਸ਼ਾਤ ਗਵਾਹੀ ਸਾਡੇ ਸੰਤ ਬਾਬਾ ਗਰਨਾਮ ਸਿੰਘ ਜੀ ਭਰਦੇ ਆ ਕਿਉਂਕਿ ਡਾਕਟਰ ਸੀ ਬਾਬਾ ਜੀ ਨੂੰ ਚੈੱਕ ਕਰਨ ਦਾ ਸਮਾਂ ਵੀ ਮਿਲਦਾ ਸੀ ਇੱਕ ਛੋਟਾ ਜਿਹਾ ਕਿਤਾਬਚਾ ਇਹ ਨਹੀਂ ਛਾਪਿਆ ਸੀ ਪਰ ਸੁਆਬ ਨਹੀਂ ਸੀ ਬਣਦਾ ਕਿਉਂਕਿ ਬਾਬਾ ਜੀ ਨੇ ਵੀ ਇਹ ਅਦੁੱਤੀ ਖੇਡ ਜਿਹੜੀ ਉਹਨਾਂ ਦੇ ਰੂਹ ਤੇ ਸਰੀਰ ਦਾ ਇੱਕ ਸੰਮੇਲ ਸੀ ਉਹਨੂੰ ਸਮੇਂ ਸਿਰ ਪ੍ਰਗਟ ਕਰਨਾ ਸੀ ਉਹ ਹਿੱਸੇ ਆਇਆ ਸ਼ਾਂਤ ਬਾਬਾ ਕਰਨਾਮ ਸਿੰਘ ਜੀ ਦੇ ਉਹ ਤੁਸੀਂ ਮੇਥੋਂ ਵੱਧ ਭਲੀ ਭਾਂਤ ਸਾਰੇ ਜਾਣਦੇ ਆਂ ਸੰਤ ਬਾਬਾ ਚਾਰਨ ਸਿੰਘ ਜੀ ਮੈਂ ਇਹ ਵੀ ਦੇਖਦਾ ਬੈਠਾ ਤੇ ਮੈਂ ਆਦ ਕਾਲ ਤੋਂ ਭਾਪਦਾ ਵੀ ਸੀ ਕਿ ਜਦੋਂ ਜ਼ੁਲਮ ਬਹੁਤ ਵੱਧ ਜਾਏ ਉਸ ਵੇਲੇ ਫਿਰ ਕੋਈ ਮਹਾਨ ਪਵਿੱਤਰ ਆਤਮਾ ਸ਼ਹਾਦਤ ਦੇ ਜਾਏ ਥੱਲ ਪੈ ਜਾਂਦੀ ਆ ਇਹ ਗੁਰੂ ਦਾ ਸਿਧਾਂਤ ਕਹਿ ਰਿਹਾ ਤੇ ਮੈਂ ਸਮਝਦਾ ਹਾਂ ਬਾਬਾ ਚਾਰਨ ਸਿੰਘ ਜੀ ਦੀ ਸ਼ਹਾਦਤ ਨੇ ਉਸ ਜ਼ੁਲਮ ਦੀ ਹਨੇਰੀ ਨੂੰ ਵੀ ਥੱਲ ਪਾਈ ਭਾਪ ਇਹੋ ਕਾਰਨ ਆ ਕਿ ਉਹ ਜ਼ੁਲਮ ਕਰਨ ਵਾਲੇ ਇਸ ਦੁਨੀਆ ਦੇ ਉੱਤੇ 2 ਸਾਲ 4 ਸਾਲ 5 ਸਾਲ ਰਹਿਣਗੇ ਪਰ ਇਹ ਵੀ ਬਲਖਣਤਾ ਦੇਖੋ ਕਿ ਸੰਤ ਬਾਬਾ ਚਾਰਨ ਸਿੰਘ ਜੀ ਨੂੰ ਯਾਦ ਕਰਦੇ ਆ ਉਹ ਦੁਸ਼ਟ ਆਤਮਾ ਦਾ ਨਾਂ ਨਾਲ ਹੀ ਆ ਜਾਂਦਾ ਲੈਣਾ ਤਾਂ ਚਾਹੀਦਾ ਨਹੀਂ ਕਹਿੰਦੇ ਸੀ ਭਈ ਉਹ ਅਜੀਤ ਸਿੰਘ ਸੰਧੂ ਸਿੰਘ ਉਹ ਕਾਦਾ ਸੀ ਤੇ ਸੰਧੂ ਵੀ ਕਾਦਾ ਸੀ ਜਿਹੜਾ ਇਸ ਧਰਤੀ ਤੇ ਗੁਰੂ ਕੇ ਸਿੱਖਾਂ ਨੂੰ ਸਤਾਉਂਦਾ ਸੀ ਪਰ ਇਹ ਸਤਿਗੁਰੂ ਜੀ ਨੇ ਸਾਨੂੰ ਯੋਗਤੀ ਬਖਸ਼ਿਸ਼ ਕੀਤੀ ਸੀ ਮੈਂ ਵਾਨੋ ਨਿਮਰਤਾ ਸਹਿਤ ਜਿੱਥੇ ਉਹਨਾਂ ਮਹਾਪੁਰਸ਼ਾਂ ਨੂੰ ਨਤਮਸਤਕ ਹੋਣਾ ਉਥੇ ਨਿਮਰਤਾ ਸਹਿਤ ਤੁਹਾਨੂੰ ਮੈਂ ਬੇਨਤੀ ਵੀ ਕਰਨੀ ਚਾਹਨਾ ਇਹ ਸ਼ਹਾਦਤ ਦਾ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਰਸਤਾ ਬਖਸ਼ਿਸ਼ ਕੀਤਾ ਗੁਰੂ ਕਾਲ ਤੋਂ ਬਾਅਦ ਗੁਰੂ ਦਸਮ ਪਾਤਸ਼ਾਹ ਜੀ ਦਾ ਸਮੁੱਚਾ ਪੰਥ ਤੋਂ ਉਤੋਂ ਆਪਣਾ ਸਰਬੰਸ ਬਾਰ ਕੇ ਦੋ ਮਹਾਨ ਆਤਮਾਾਂ ਮਾਫੇ ਜੀਵਤ ਰੱਖੀਆਂ ਉਹ ਸੀਗੀਆਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਧੰਨ ਧੰਨ ਭਾਈ ਮਨੀ ਸਿੰਘ ਜੀ ਉਨਾ ਛਹਾਤਾਂ ਨੂੰ ਵੀ ਜਿੱਲੇ ਜਾਤ ਕਰਦੇ ਆ ਤੇ ਆਪਾਂ ਅਕਸਰੇ ਕਹਿ ਦਿੰਨੇ ਆ ਕਿ ਸੀਸ ਤਲੀ ਤੇ ਰੱਖ ਕੇ ਆ ਉਹ ਸੀਸ ਤਲੀ ਤੇ ਰੱਖ ਕੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਦੀ ਧਰਤੀ ਤੇ ਜਾ ਕੇ ਆਪਣਾ ਬਲੀਾਨ ਦਿੱਤਾ ਤੇ ਭਾਈ ਮਨੀ ਸਿੰਘ ਦੀ ਜਿੱਲੇ ਸ਼ਹਾਦਤ ਹੁੰਦੀ ਆ ਤੇ ਜਿਸਲੇ ਉਹ ਕਹਿੰਦਾ ਪੂਰਾ ਪੂਰਾ ਕਰਕੇ ਕੱਟ ਪੁੱਛਿਆ ਭਈ ਮਨ ਦੇ ਵਿੱਚ ਇੰਨਾ ਚਾ ਤੇ ਇੰਨਾ ਮਲਾਰ ਕਿਉਂ ਤੇ ਜਲਾਦ ਨੂੰ ਕਹਿੰਦੇ ਭਾਈ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦੀ ਗੋਦੀ ਵਿੱਚ ਜਾ ਕੇ ਬਹਿਣਾ ਪੋਟਾ ਪੋਟਾ ਕੱਟ ਹੋਣ ਡਿਆ ਤੇ ਚਾਹ ਮੰਨ ਦੇ ਵਿੱਚ ਵੀ ਗੁਰੂ ਸਾਹਿਬ ਦੀ ਮੈਂ ਜਾ ਕੇ ਗੱਦੀ ਦੇ ਗੋਦੀ ਦੇ ਵਿੱਚ ਬਹਿਣਾ ਇਹ ਜੋ ਕਾਰਨ ਸੰਤ ਬਾਬਾ ਚਾਰਨ ਸਿੰਘ ਜੀ ਨੇ ਉਸ ਪਵਿੱਤਰ ਨਾਮ ਦੇ ਵਿੱਚ ਇਹ ਗੁਰਨਾਨਕ ਦੀ ਖੇੜ ਆ ਇਹ ਜਿਹੜੇ ਅਦੁੱਤੀ ਖੇੜ ਦੇ ਵਿੱਚ ਹੀ ਵਰਤਦੇ ਆ ਕਈ ਵਾਰੀ ਅਸੀਂ ਉਹ ਅਚੰਬਾ ਕਹਿ ਦਿੰਨੇ ਕਈ ਵਾਰੀ ਅਸੀਂ ਕਹਿੰਨੇ ਜੀ ਐਵੇਂ ਪਖੰਡਈ ਐ ਪਖੰਡ ਨਹੀਂ ਹੁੰਦਾ ਜਾਨ ਦੇਣੀ ਬੜੀ ਔਖੀ ਆ ਕਹਿਣਾ ਬੜਾ ਸਖਾਲਾ ਹੁੰਦਾ 2 ਮਿੰਟ 4 ਮਿੰਟ 10 ਮਿੰਟ 20 ਮਿੰਟ ਕੋਈ ਬਹਿ ਲੈਂਦਾ ਪਰ ਜਿਹੜੇ ਅਭਿਆਸੀ ਪੁਰਖ ਆ ਉਹ ਸਰੀਰ ਤੋਂ ਨਿਰੰਤਰ ਲਾਂਬੇ ਹੋ ਕੇ ਗੁਰਸ਼ਬਦ ਦੇ ਪ੍ਰਣਾਏ ਵੱਡੀਆਂ ਸ਼ਹਾਦਤਾਂ ਵੀ ਦੇ ਜਾਂਦੇ ਜਿਹਦਾ ਸਬੂਤ ਸਾਡੇ ਸਾਹਮਣੇ ਆ ਤੇ ਬਾਬਾ ਗੁਰਮਖ ਬਾਬਾ ਗੁਰਨਾਮ ਸਿੰਘ ਜੀ ਨੇ ਕੀ ਦੇਖਿਆ ਕਿ ਜਿਉਂ ਟੁੱਟੀ ਉੱਤੇ ਲਾਈ ਤੇ ਫਿਰ ਵਾਹਿਗੁਰੂ ਵਾਹਿਗੁਰੂ ਰੋਮ ਰੋਮ ਦੇ ਵਿੱਚੋਂ ਚੱਲ ਰਿਹਾ ਇਹੋ ਹੀ ਇਹ ਹੋਈ ਜਿਹੜੀ ਸਤਗੁਰੂ ਜੀ ਨੇ ਸਾਨੂੰ ਪੂੰਜੀ ਬਖਸ਼ਿਸ਼ ਕੀਤੀ ਪਰ ਆਉਂਦੀ ਬੇਰਲਿਆਂ ਦੇ ਹਿੱਸੇ ਆ ਮੈਂ ਤੁਹਾਨੂੰ ਅੱਜ ਦੇ ਸਮੇਂ ਮੁਤਾਬਕ ਛੋਟੀ ਜਿਹੀ ਗੱਲ ਕਰਕੇ ਛੁੱਟੀ ਲੈ ਲੈਣੀ ਆ ਉਹ ਛੁੱਟੀ ਮੈਂ ਇਸ ਕਰਕੇ ਮੈਨੂੰ ਕੋ ਰਜੇਮਾ ਬਣ ਗਿਆ ਕੁਦਰਤੀ ਐ ਇਸ ਥਾਂ ਤੇ ਆ ਕੇ ਚਿੱਤ ਬੜਾ ਲੱਗਦਾ ਮੈਂ ਤਾਂ ਹੁਣ ਉਧਰ ਕੁਟਿਆ ਰੋਪੀ ਬਾਬਾ ਜੀ ਦੇ ਪ੍ਰਸ਼ਾਦਾ ਛਕਦਾ ਸੀ ਤੇ ਮੈਂ ਸਿਆਲਕਾ ਸਾਹਿਬ ਨੂੰ ਕਹਿੰਦਾ ਸੀ ਮੈਂ ਕਿਹਾ ਯਾਰ ਜਿਹੜਾ ਇੱਥੇ ਆਨੰਦ ਆ ਇਹ ਵੱਡੀਆਂ ਕੋਠੀਆਂ ਚ ਵੀ ਨਹੀਂ ਕਿਉਂ ਆਨੰਦ ਆ ਇਹ ਸਾਰੀ ਨਾਮ ਦੀ ਬਰਕਤ ਆ ਤੇ ਇਸ ਸਥਾਨ ਤੇ ਠੀਕ ਕਿਹਾ ਢਾਡੀ ਸਿੰਘ ਨੇ ਮੈਂ دیਵਾਨਾਂ ਦੇ ਵਿੱਚ ਬੜਬੜਿਆਂ ਚ ਜਾਨਾ ਪਰ ਲੋਕ ਬਾਹਰ ਲੱਖਾਂ ਘੁੰਮਦੇ ਆ ਅੰਦਰ ਪੰਡਾਲ ਦੇ ਵਿੱਚ ਨਾ ਮਾਤਰ ਹੁੰਦੇ ਆ ਇਹ ਤੁਹਾਡੀ ਮੈਂ ਅੱਗੇ ਪਿਛਲੀ ਵਾਰੀ ਵੀ ਦੇਖਿਆ ਸੀ ਤੇ ਅੱਜ ਵੀ ਮੈਂ ਦੇਖ ਰਿਹਾ ਸੋ ਕਰਨੀ ਤੇ ਕਥਨੀ ਨੂੰ ਇੱਕ ਪਿੰਡੇ ਤੇ ਪੜਨਾਈਏ ਜੇ ਕਰਨੀ ਹੋਰ ਕਥਨੀ ਹੋਰ ਫਿਰ ਲੋਕ ਥੋੜਾ ਚਿਰ ਤਾਂ ਇਹ ਨੰਬਰ ਦੇਖ ਲੈਂਦੇ ਆ ਪਖੰਡ ਥੋੜਾ ਜਿਹੇ ਚੱਲਦਾ ਹੁੰਦਾ ਇਹਦਾ ਸਮਾਂ ਥੋੜਾ ਹੁੰਦਾ ਆ ਜਿਹੜਾ ਸਮਾਂ ਸੰਤ ਬਾਬਾ ਚਾਰਨ ਸਿੰਘ ਜੀ ਦੇ ਹਿੱਸੇ ਆਇਆ ਇਹ ਬਹੁਤ ਬੇਲਿਆਂ ਦੇ ਹਿੱਸੇ ਆਇਆ ਸੰਤ ਬਾਬਾ ਖੜਕ ਸਿੰਘ ਜੀ ਪਹਿਲਾਂ ਸਭ ਤੋਂ ਮਾਣ ਜਿਹੜਾ ਵਾਪਸ ਕੀਤਾ ਜਦੋਂ ਬਲੂ ਸਟਾਰ ਹੋਇਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਉਹ ਇਹਨਾਂ ਸਰੀਰਾਂ ਦੇ ਉੱਤੇ ਬੜਾ ਮਾਣ ਕਰਦੇ ਸੀ ਕਿ ਸੰਤ ਬਾਬਾ ਖੜਕ ਸਿੰਘ ਜੀ ਇਹ ਉਹ ਆਤਮਾ ਆ ਜਿਸ ਪਵਿੱਤਰ ਆਤਮਾ ਨੇ ਜਿਉਂਦੇ ਜੀ ਆਪਣੇ ਆਪ ਨੂੰ ਮੁਕਤ ਕਰ ਲਿਆ ਸੀ ਇਹ ਗਰਬਾਣੀ ਦਾ ਸਿਧਾਂਤ ਆ ਸੋ ਸਤਗੁਰ ਜੀ ਕਿਰਪਾ ਕਰਨ ਹਰ ਇੱਕ ਨੇਸ਼ ਧਰਤੀ ਤੇ ਆਉਣਾ ਚਲਿਆ ਜਾਣਾ ਪਰ ਸੰਤ ਕਦੋਂ ਬਣਦਾ ਸੰਤ ਜਦੋਂ ਮੌਤ ਤੋਂ ਮੁਕਤ ਹੋ ਜਾਏ ਜੇ ਮੌਤ ਦਾ ਇਹ ਭੈ ਮੇਰੇ ਵਰਗੇ ਨੂੰ ਲੱਗਾ ਆ ਫਿਰ ਸੰਤ ਦੀ ਅਪਾਧੀ ਨਹੀਂ ਮਿਲਦੀ ਸੰਤ ਦੀ ਅਪਾਧੀ ਮੌਤ ਨੂੰ ਸਿਰ ਮੱਥੇ ਪਰਵਾਨ ਕਰਕੇ ਜਿਹੜੇ ਮੌਤ ਦੇ ਭੈ ਤੋਂ ਲਾਂਭੇ ਹੋ ਗਏ ਉਹ ਗੁਰੂ ਦੇ ਘਰ ਫਿਰ ਦਲਾਰੇ ਗਏ ਸਤਕਾਰੇ ਗਏ ਉਹ ਸਤਕਾਰ ਅੱਜ ਸਾਡੇ ਸੰਤ ਬਾਬਾ ਚਾਰਨ ਸਿੰਘ ਜੀ ਉਹਨਾਂ ਦੇ ਸਾਥੀਆਂ ਨੂੰ ਮਿਲਿਆ ਸੋ ਗੁਰੂ ਸਾਹਿਬ ਕਿਰਪਾ ਕਰਨ ਦੇਖੋ ਡਾਕਟਰ ਮੈਂ ਤਾਂ ਨਹੀਂ ਲਾਇਆ ਕਿ ਇਹ ਡਾਕਟਰ ਤਾਂ دنی avi ਆ ਇਹਨਾਂ ਨੂੰ ਸਤਗੁਰ ਜੀ ਨੇ ਆਪਣੇ ਨਾਲ ਉਸ ਜੋਤ ਦੇ ਵਿੱਚੋਂ ਥਾਪੜਾ ਦੇ ਕੇ ਛਿੱਟੀ ਦਸਤਾਰ ਸੰਤ ਬਾਬਾ ਚਾਰਨ ਸਿੰਘ ਜੀ ਨੇ ਜਿਹੜੀ ਅੱਜ ਦਸਤਾਰ ਸੰਤ ਬਾਬਾ ਕਰਨਾਮ ਸਿੰਘ ਜੀ ਦੇ ਸਿਰ ਤੇ ਬਰਾਜਮਾਨ ਆ ਇਹ ਚਿੱਟੀਆਂ ਦਸਤਾਰਾਂ ਰੰਗਦੀਆਂ ਆ ਅੰਦਰ ਰੰਗ ਜਨਾਂ ਦੇ ਚਿੱਟਾ ਪੈਦਾ ਹੋ ਗਿਆ ਉਹ ਰੰਗ ਤੋਂ ਮੁਕਤ ਹੋ ਜਾਂਦੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਧਰਤੀ ਤਿੰਨਾਂ ਪਾਤਸ਼ਾਹੀਆਂ ਦੀ ਪਵਿੱਤਰ ਧਰਤੀ ਆ ਜਿਹਦੇ ਜਰੇ-ਜਰੇ ਦੇ ਵਿੱਚ ਮੈਂ ਸਾਂਭਦਾ ਸਤਗੁਰ ਜੀ ਦਾ ਚਰਨ ਮubarਕ ਪਏ ਆ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਕਰੀਏ ਸਤਗੁਰ ਜੀ ਕਿਰਪਾ ਕਰੋ ਆ ਜਿਹੜਾ ਹੁਣ ਸਮਾਂ ਚੱਲ ਰਿਹਾ ਇਹ ਭਿਆੰਕਰ ਵੀ ਆ ਸਿੱਖ ਪੰਥ ਦੇ ਵਿੱਚ ਬੰਡੀਆਂ ਵੀ ਬਹੁਤ ਆ ਆਪਣਾ ਹੱਥ ਰੱਖ ਕੇ ਸਾਰਿਆਂ ਸਰੀਰਾਂ ਨੂੰ ਅਗਵਾਈ ਕਰਨ ਵਾਲੇ ਜੋਗ ਵੀਰਾਂ ਨੂੰ ਉਹਨਾਂ ਸਾਰਿਆਂ ਨੂੰ ਸਤਿਗੁਰੂ ਜੀ ਆਪਣੀ ਸੋਝੀ ਬਖਸ਼ਿਸ਼ ਕਰੋ ਤਾਂ ਕਿ ਆ ਜਿਹੜਾ ਪੈਂਡਾ ਚੱਲ ਰਿਹਾ ਇਹ ਪੈਂਡੇ ਚੋਂ ਸਫਲ ਹੋ ਕੇ ਨਿਕਲਿਆ ਜਾ ਸਕੇ ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚ ਗੁਰੂ ਸਾਹਿਬ ਕਿਰਪਾ ਕਰਨ ਸੰਤ ਬਾਬਾ ਕਰਨਾਮ ਸਿੰਘ ਜੀ ਜਿਨ੍ਹਾਂ ਨੇ ਆ ਕਿਦਾਂ ਹੋਣ ਨਹੀਂ ਪਈ ਇੱਕ ਇਹ ਤਾਂ ਸ਼ਹਾਦਤ ਦਿਹਾੜਾ ਮਨਾ ਰਹੇ ਆ ਹੋਰ ਵੀ ਇੱਥੇ ਸਤਿਗੁਰਾਂ ਦੇ ਆਦਮਤੇ ਸਤਕਾਰ ਦੇ ਦਿਹਾੜੇ ਸਾਰੇ ਮਨਾਏ ਜਾਂਦੇ ਆ ਜਿਹੜੇ ਗੁਰਮਤ ਅਨੁਕੂਲੇ ਮਨਾਏ ਜਾਂਦੇ ਆ ਤੇ ਇੱਕ ਸਾਡੇ ਵਿੱਚ ਪਰੰਪਰਾ ਚੱਲੀ ਆਉਂਦੀ ਆ ਸਾਦਾ ਰਹਿਣਾ ਤੇ ਇਹ ਸਾਦਾ ਰਹਿਣ ਦੀ ਜਿਹੜੀ ਜਾਂਚ ਸੰਤ ਬਾਬਾ ਗਰਨਾਮ ਸਿੰਘ ਤੋਂ ਸਿੱਖੀਏ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਸਰਦਾਰ ਭਗਵਾਨ ਸਿੰਘ ਸਿਆਲ ਕਾ ਜਿਹੜੇ ਆਪ ਵੀ ਬਹੁਤ ਕੇਸਾਂ ਦੀ ਪੈਰਭਾਈ ਕਰਦੇ ਰਹੇ ਮوڑਿਆਂ ਦੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਜਿਹੜੇ ਉਹ ਹੁਣ ਉਦਾਂ ਸੰਤ ਰੂਪੇ ਕਹਿ ਲਈਏ ਬਾਬਾ ਗੌਰਪ੍ਰੀਤ ਸਿੰਘ ਜੀ ਜਿਹੜੇ ਉਸ ਪਰਮ ਪਵਿੱਤਰ ਆਤਮਾ ਦੇ ਸੁਪੁੱਤਰ ਆ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਜਿਨ੍ਹਾਂ ਨੇ ਹੁਣ ਅੱਜ ਦੇ ਯੁੱਗ ਦੇ ਵਿੱਚ ਨਵੇਂ ਸਿਰੇ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਟੀਕਾ ਕਰਕੇ ਸਿੱਖ ਪੰਥ ਦੇ ਜਿਹੜਾ ਆ ਉਹ ਹਵਾਲੇ ਕੀਤਾ ਉਹਨਾਂ ਦਾ ਵੀ ਧੰਨਵਾਦ ਸਮੁੱਚੇ ਡੇਰੇ ਦੇ ਜਿੰਨੇ ਵੀ ਵੀਰ ਇੱਕ ਡਿਸਪਲਨ ਦੇ ਵਿੱਚ ਰਹਿੰਦੇ ਆ ਉਹ ਡਿਸਪਲਨ ਕੀ ਆ ਕਿ ਬੋਲਣਾ ਘੱਟ ਸੁਣਨਾ ਬਾਦ ਜਿਹਨੂੰ ਸੁਣਨਾ ਬਾਦ ਆ ਗਿਆ ਉਹਨੂੰ ਬੋਲਣ ਦਾ ਵੀ ਸਤ ਗੁਰੂ ਜੀ ਚਾਚ ਦੇ ਦਿੰਦੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ